ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੀਆਂ ਸਮੱਸਿਆ ਨੇ ਉਹਨਾਂ ਦੀ ਗੱਲ ਕਰਦੇ ਹਾਂ। ਤੇ ਆਪ ਜੀ ਨੂੰ ਪਤਾ ਹੀ ਆ ਕਿ ਇਸ ਵੇਲੇ ਜਿਹੜਾ ਪੂਰੇ ਤੌਰ ਤੇ ਪੰਜਾਬ ਦਾ ਚੋਣ ਮੈਦਾਨ ਆ ਉਹ ਵੀ ਮੱਘ ਚੁੱਕਿਆ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ 13 ਹਲਕਿਆਂ ਤੋਂ ਐਲਾਨ ਦਿੱਤੇ ਨੇ। ਕਿ ਜਿਹੜੇ ਲੋਕਾਂ ਦੇ ਲੋਕਲ ਮੁੱਦੇ ਨੇ ਉਹਨਾਂ ਤੇ ਗੱਲ ਹੋ ਰਹੀ ਆ ਜਾਂ ਕਿਹੜੇ ਮੁੱਦੇ ਨੇ ਸਿਆਸਤ ਦੇ ਵਿੱਚ ਜਿਨ੍ਹਾਂ ਦੀ ਗੱਲ ਹੋਣੀ ਚਾਹੀਦੀ ਆ? ਕਿਤੇ ਇਹ ਤਾਂ ਨਹੀਂ ਕਿ ਉੱਪਰ ਉੱਪਰ ਹੀ ਜਾਂ ਜਿਹੜੇ ਲੀਡਰ ਆ ਇੱਕ ਦੂਜੇ ਦੀ ਪਰਸਨਲ ਚਿੱਕੜ ਉਛਾਲੀ ਕਰਕੇ ਤੇ ਅਸਲ ਮੁੱਦਿਆਂ ਨੂੰ ਘੁਮਾ ਕੇ ਪਰੇ ਮਾਰ ਦਿੰਦੇ ਨੇ ਤੇ ਚੋਣਾਂ ਹੋ ਜਾਂਦੀਆਂ। ਇਸ ਵਾਰ ਕਿਹੋ ਜਿਹੇ ਹਾਲਾਤ ਨੇ? ਅਸੀਂ ਇਸ ਵੇਲੇ ਸੁਲਤਾਨਪੁਰ ਲੋਧੀ ਵਿਖੇ ਪਹੁੰਚੇ ਹੋਏ ਹਾਂ। ਸੁਲਤਾਨਪੁਰ ਲੋਧੀ ਬਾਰੇ ਸਾਰੇ ਸਾਡੇ ਦਰਸ਼ਕ ਜਾਣਦੇ ਨੇ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬੜਾ ਲੰਮਾ ਅਰਸਾ ਇਸ ਧਰਤੀ ਤੇ ਰਹੇ ਨੇ ਤੇ ਵੇਈਂ ਦੇ ਕੰਢੇ ਤੇ ਹੀ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਹੋਰਾਂ ਨੇ ਗੁਰਬਾਣੀ ਉਚਾਰੀ। ਬਹੁਤ ਸਾਰੀਆਂ ਯਾਦਾਂ ਸੁਲਤਾਨਪੁਰ ਲੋਧੀ ਦੇ ਵਿੱਚ ਨੇ। ਗੁਰਦੁਆਰਾ ਬੇਰ ਸਾਹਿਬ 500 ਸਾਲਾ ਵੀ 1969 ਦੇ ਵਿੱਚ ਮਨਾਇਆ ਤੇ ਹੁਣ 2000 ਜਿਹੜਾ 19 ਦੇ ਵਿੱਚ ਆਪਾਂ 550 ਸਾਲਾ ਵੀ ਮਨਾ ਕੇ ਹਟੇ ਹਾਂ। ਤੇ ਇਸ ਸ਼ਹਿਰ ਦੀਆਂ ਕੀ ਸਮੱਸਿਆ ਨੇ, ਕਿੰਨਾ ਕਿੱਥੇ ਵਿਕਾਸ ਹੋ ਚੁੱਕਿਆ ਤੇ ਕਿੰਨੇ ਕੁ ਅਜੇ ਕਰਨ ਦੀ ਲੋੜ ਆ। ਸਾਡੇ ਨਾਲ ਇਸ ਵੇਲੇ ਕਰਮਜੀਤ ਸਿੰਘ ਕੌੜਾ। ਆਪ ਜੀ ਨੂੰ ਪਤਾ ਹੀ ਆ ਕਿ ਜਦੋਂ ਸਿਆਸਤ ਦੇ ਵਿੱਚ ਕੋਈ ਨਵਾਂ ਸ਼ਾਮਲ ਹੁੰਦਾ ਤੇ ਬੜੇ ਮਨ ਦੇ ਵਿੱਚ ਸੁਪਨੇ ਹੁੰਦੇ ਨੇ, ਬੜੀਆਂ ਆਸਾਂ ਲਾਈਆਂ ਹੁੰਦੀਆਂ ਨੇ, ਪਤਾ ਨਹੀਂ ਅਸੀਂ ਕੀ ਕਰ ਦੇਣਾ। ਤੇ ਕਈ ਵਾਰ ਜਿਹੜੇ ਲੀਡਰ ਹੁੰਦੇ ਨੇ ਵਿਚਾਰੇ, ਉਹ ਚਾਹੁੰਦੇ ਤਾਂ ਹੁੰਦੇ ਨੇ, ਉਹ ਕੁਝ ਹੋ ਨਹੀਂ ਸਕਦਾ। ਤੇ ਭਾਈ ਸਾਹਿਬ ਨੇ ਕਾਫੀ ਲੰਮਾ ਅਰਸਾ ਜਿਹੜਾ ਆਮ ਆਦਮੀ ਪਾਰਟੀ ਵਾਸਤੇ ਵੀ ਕੰਮ ਕੀਤਾ ਤੇ ਅੱਜ ਕੱਲ੍ਹ ਕਿਸ ਤਰ੍ਹਾਂ ਨੇ, ਇਹ ਵੀ ਆਪਾਂ ਇਹਨਾਂ ਦੇ ਕੋਲੋਂ ਜਾਣਾਂਗੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
NRI TV channel ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਆਪ ਜੀ ਨੂੰ ਔਰ ਸਾਰੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਆ ਜੋ ਮੈਨੂੰ ਮੌਕਾ ਦਿੱਤਾ ਔਰ ਇਸ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਦੇ ਨਾਲ ਜੁੜਨ ਦਾ ਜਿਹੜਾ ਉਹ ਸੁਭਾਗ ਪ੍ਰਾਪਤ ਹੋਇਆ।
ਜੀ। ਤੇ ਕੌੜਾ ਸਾਹਿਬ ਜੀ, ਹੁਣ ਮੈਂ ਤਾਰੁਫ਼ ਆਪਣੀ ਕਿਸ ਤਰ੍ਹਾਂ ਕਰਵਾਵਾਂ, ਆਮ ਆਦਮੀ ਪਾਰਟੀ ਦੇ ਲੀਡਰ ਦੇ ਤੌਰ ਤੇ ਜਾਂ ਇੱਕ ਸੋਸ਼ਲ ਵਰਕਰ ਦੇ ਤੌਰ ਤੇ, ਤੇ ਕਿ ਜਾਂ ਇਹ ਕਹਾਂ ਕਿ ਆਮ ਆਦਮੀ ਪਾਰਟੀ ਤੋਂ ਅੱਜ ਕੱਲ੍ਹ ਬਾਗੀ ਹੋਏ ਨੇ?
ਆਮ ਆਦਮੀ ਪਾਰਟੀ ਤੋਂ ਮੈਂ ਬਾਗੀ ਨਹੀਂ ਹੋਇਆ ਜੀ।
ਜੀ।
ਜੋ ਜੋ ਆਮ ਆਦਮੀ ਪਾਰਟੀ ਨੇ ਸਾਨੂੰ ਪ੍ਰਚਾਰਨ ਵਾਸਤੇ ਆਖਿਆ ਸੀ ਔਰ ਉਸ ਸਮੇਂ ਪ੍ਰਚਾਰ ਸਮੱਗਰੀ ਦਿੱਤੀ ਸੀ, ਉਹਦੇ ਮੁਤਾਬਕ ਅਸੀਂ ਪਿੰਡਾਂ ਦੇ ਵਿੱਚ ਮੈਂ ਖੁਦ ਪ੍ਰਚਾਰ ਕੀਤਾ ਔਰ ਨਾਲ ਦੀ ਮੇਰੀ ਟੀਮ ਨੇ ਵੀ ਪ੍ਰਚਾਰ ਕੀਤਾ, ਜਿਹੜੀ ਪੁਰਾਣੀ ਟੀਮ ਸੀ ਸਾਡੀ। ਔਰ ਇਲੈਕਸ਼ਨ ਤੋਂ ਪਹਿਲਾਂ ਅਸੀਂ ਲਗਭਗ 2019 ਤੋਂ ਥੋੜਾ ਸਮਾਂ ਪਹਿਲਾਂ ਅਸੀਂ ਦੁਬਾਰਾ ਪਾਰਟੀ ਜਦੋਂ ਸ਼ੁਰੂਆਤ ਹੋਈ ਆ ਮੂਵਮੈਂਟ ਦੀ, ਤੇ ਅਸੀਂ ਪਾਰਟੀ ਦੇ ਵਿੱਚ ਐਜ ਏ ਵਰਕਰ ਕੰਮ ਕੀਤਾ ਔਰ ਉਹਦੇ ਬਾਅਦ ਮੈਨੂੰ ਇੱਥੇ ਕਿਸਾਨ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ ਡਿਸਟ੍ਰਿਕਟ ਕਪੂਰਥਲਾ ਤੋਂ। ਔਰ ਉਸ ਸਮੇਂ ਅਸੀਂ ਉਹ ਕੋਈ ਵੀ ਪਾਰਟੀ ਦਾ ਝੋਲਾ ਨਹੀਂ ਸੀ ਫੜਦਾ
ਜੀ।
ਜਦੋਂ ਅਸੀਂ ਕੰਮ ਕੀਤਾ। ਕਰੋਨਾ ਕਾਲ ਦੇ ਵਿੱਚ ਪਾਰਟੀ ਨੇ ਸਾਡੇ ਕੋਲੋਂ ਕੰਮ ਲਿਆ ਔਰ ਕੰਮ ਦੇ ਵਿੱਚ ਸਭ ਤੋਂ ਪਹਿਲਾਂ ਸੀ ਕਿ ਅਸੀਂ ਸਕੂਲ ਫ੍ਰੀ ਕਰਨੇ ਆ। ਸਕੂਲ
ਇਹ ਖੌੜਾ ਸਾਹਿਬ ਜੀ, ਜਿਹੜੇ ਤੁਸੀਂ 22 ਦੇ ਵਿੱਚ ਚੋਣਾਂ ਜਿੱਤਣ ਤੋਂ ਪਹਿਲਾਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਦੀ ਗੱਲ ਕਰ ਰਹੇ ਹੋ?
ਉਹਨਾਂ ਦੀ ਗੱਲ ਕਰ ਰਹੇ ਹਾਂ ਜੀ। 22 ਦੇ ਵਿੱਚ ਜਿਹੜੇ ਪਹਿਲਾਂ ਵਾਅਦੇ ਸੀ, ਉਹ ਸਭ ਤੋਂ ਪਹਿਲਾਂ ਸੀ ਸਕੂਲ ਸਿੱਖਿਆ ਦਾ ਪ੍ਰੋਜੈਕਟ, ਔਰ ਸਿੱਖਿਆ ਦਾ ਪ੍ਰੋਜੈਕਟ ਪ੍ਰਚਾਰਿਆ ਤੇ ਗਿਆ ਕਿ ਫ੍ਰੀ ਸਿੱਖਿਆ, ਤੇ ਫ੍ਰੀ ਸਿੱਖਿਆ ਤਾਂ ਪਹਿਲਾਂ ਤੋਂ ਚੱਲਣ ਡਈ ਆ। ਲਗਭਗ ਪਹਿਲਾਂ ਸਾਡੇ ਸਮਿਆਂ ਦੇ ਵਿੱਚ 50 ਕੁ ਪੈਸੇ ਫੀਸ ਹੁੰਦੀ ਸੀ, 1 ਰੁਪਈਆ ਹੁੰਦੀ ਸੀ। ਅੱਜ ਜਿਹੜੀ ਆ ਉਹ 50-100 ਰੁਪਏ ਫੀਸ ਹੋ ਸਕਦੀ ਹੈ, ਇਸ ਤੋਂ ਵੱਧ ਫੀਸ ਨਹੀਂ ਸਕੂਲਾਂ ਦੇ ਵਿੱਚ ਲਈ ਜਾਂਦੀ ਔਰ ਸਕੂਲ ਪਹਿਲਾਂ ਤੋਂ ਹੀ ਫ੍ਰੀ ਸੀਗੇ। ਗੁੰਮਰਾਹ ਕੁਨ ਇਹੋ ਜਿਹੇ ਜਿਹੜੇ ਪ੍ਰਚਾਰ ਆ ਉਹ ਕਰਕੇ ਪਾਰਟੀ ਅੱਜ ਹੋਂਦ ਦੇ ਵਿੱਚ ਆ ਔਰ ਮੈਂ ਇਸ ਚੀਜ਼ ਇਹਦਾ ਬਿਲਕੁਲ ਸਮਰਥਨ ਨਹੀਂ ਕਰਦਾ, ਅੱਜ ਨਹੀਂ ਕਰਦਾ, ਕਿਉਂਕਿ ਪਾਰਟੀ ਆਪਦੇ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਗਈ ਆ। ਔਰ 2 ਨੰਬਰ, ਸਾਨੂੰ ਕੀ ਲੋੜ ਸੀ ਮੁਹੱਲਾ ਕਲੀਨਿਕ ਬਣਾ ਕੇ ਤੇ ਪੂਰੇ ਦੇਸ਼ ਵਿੱਚ ਲਿਜਾਣ ਦੀ? ਸਾਡੇ ਜਿਹੜੇ ਸਿਹਤ ਸਹੂਲਤਾਂ ਦੇ ਕੇਂਦਰ ਸੀ, ਮੁੱਢਲੇ ਕੇਂਦਰ ਹਸਪਤਾਲ, ਉਹਨਾਂ ਦੇ ਵਿੱਚ ਡਾਕਟਰ ਹੈ ਨਹੀਂ ਔਰ ਤੁਸੀਂ ਕਹਿੰਦੇ ਹੋ ਅਸੀਂ ਮੁਹੱਲਾ ਕਲੀਨਿਕ ਬਣਾਤੇ। ਮੁਹੱਲਾ ਕਲੀਨਿਕ ਦੇ ਵਿੱਚ ਕਿਹੜੇ ਬਾਹਰੋਂ ਅਵਤਾਰ ਉਤਰੇ ਆ ਜਿਹੜੇ ਉਹ ਲੋਕਾਂ ਦਾ ਇਲਾਜ ਕਰਦੇ ਆ?
ਜੀ।
ਕੋਈ ਡਾਕਟਰ ਨਹੀਂ, ਕੋਈ ਗੱਲਬਾਤ ਨਹੀਂ, ਕੋਈ ਲੈਬ ਨਹੀਂ, ਚਿੱਟਾ ਝੂਠ ਪ੍ਰਚਾਰਿਆ ਜਾ ਰਿਹਾ। ਉਹਦੇ ਬਾਅਦ ਕਰਪਸ਼ਨ ਜਿਹੜੀ ਸੀ ਉਹ ਜ਼ੋਰਾਂ ਤੇ ਸੀ, ਜ਼ੋਰਾਂ ਤੇ ਆ। ਇਸ ਵੇਲੇ congress ਦੇ ਟਾਈਮ ਨਾਲੋਂ ਦੁੱਗਣੀ ਹੈ ਇੱਥੇ। ਇਹੋ ਜਿਹਾ ਇੱਥੇ ਕਲੰਕ ਲੱਗਿਆ ਹੋਇਆ ਸ਼ਹਿਰ ਨੂੰ, ਕਿਉਂਕਿ ਇਹ ਮੈਂ ਨਹੀਂ ਕਹਿ ਰਿਹਾ, ਇਹ ਉਹਨਾਂ ਦਾ ਇੱਕ ਪੀਏ ਪੁਖਤਾ ਕਰ ਰਿਹਾ ਕਿ ਉਹ ਅਹਿਮਦ ਸ਼ਾਹ ਅਬਦਾਲੀ ਨੇ ਅੱਜ ਦੇ ਸਮੇਂ ਦੇ ਸੁਲਤਾਨਪੁਰ ਲੋਧੀ ਦੇ ਵਿੱਚ। ਤੁਸੀਂ ਦੱਸੋ, ਇੱਕ ਹਲਕਾ ਇੰਚਾਰਜ ਦਾ ਪੀਏ ਇਹ ਗੱਲ ਪੁਖਤਾ ਕਰ ਰਿਹਾ ਔਰ ਉਹਨਾਂ ਦੀ ਪੋਸਟ ਪਾਈ ਹੋਈ ਜਿਹੜੀ ਆ ਲੋਕ ਪੜ੍ਹ ਰਹੇ ਆ ਔਰ ਇਹ ਅਹਿਮਦ ਸ਼ਾਹ ਅਬਦਾਲੀ ਦੇ ਨਾਂ ਨਾਲ ਜਾਣਿਆ ਜਾਣ ਵਾਲਾ ਇੱਕ ਸ਼ਖਸ ਬਣ ਕੇ ਰਹਿ ਗਿਆ ਵਾ। ਔਰ ਤਹਿਸੀਲ ਦੇ ਵਿੱਚ ਜਿਹੜੀ ਲੁੱਟ ਆ ਉਹ ਜ਼ੋਰਾਂ ਤੇ ਆ। ਜਿਹੜਾ ਆਮ ਆਦਮੀ ਪਾਰਟੀ ਨੇ ਪ੍ਰਚਾਰ ਕੀਤਾ ਸੀ, ਅਸੀਂ ਖੁਦ ਮੈਂ ਆਪਦੇ ਮਾਈਕ ਲੈ ਕੇ ਪ੍ਰਚਾਰ ਕਰਦਾ ਰਿਹਾ ਕਿ ਅਸੀਂ ਜੀ ਕਰਪਸ਼ਨ ਜ਼ੀਰੋ ਕਰਨੀ ਆ, ਜ਼ੀਰੋ ਟੋਲਰੈਂਸ। ਉਹ ਤਾਂ ਗੱਲ ਹੋਈ ਨਹੀਂ, ਅਸੀਂ ਕਰਪਸ਼ਨ ਵਧਾ ਦਿੱਤੀ ਆ ਔਰ ਵਿਚੋਲੇ ਜ਼ਿਆਦੇ ਪੈ ਗਏ ਆ।
ਪਾਰਟੀ ਨਾਲ ਰਾਬਤਾ ਕਰਨ ਦੀ ਗੱਲ ਕਰੀਏ, ਕੋਈ ਰਾਬਤਾ ਨਹੀਂ, ਕਿਉਂਕਿ ਉਹਨਾਂ ਨੂੰ ਇਮਾਨਦਾਰ ਬੰਦੇ ਪਸੰਦ ਨਹੀਂ। ਆਜ਼ਾਦ ਵਿਧਾਇਕ, ਉਹਨਾਂ ਦੇ ਪਿਤਾ ਜੀ ਇੱਕ ਨਾਮਵਰ ਪਾਰਟੀ ਦੇ ਕੈਂਡੀਡੇਟ ਆ, ਉਹ MLA ਵੀ ਆ, ਸਿਟਿੰਗ MLA ਵੀ ਆ। ਔਰ ਰਾਣਾ ਇੰਦਰ ਪ੍ਰਤਾਪ ਜੀ, ਉਹਨਾਂ ਬਾਰੇ ਮੈਂ ਕੋਈ ਵੀ ਇਹੋ ਜਿਹੀ ਟਿੱਪਣੀ ਨਹੀਂ ਕਰਨਾ ਚਾਹਾਂਗਾ, ਕਿਉਂਕਿ ਕੋਈ ਵੀ ਸਿਸਟਮ ਹੈ ਉਹ ਮੌਜੂਦਾ ਪਾਰਟੀ, ਮੌਜੂਦਾ ਸਰਕਾਰ ਦੇ ਅੰਡਰ ਹੁੰਦਾ ਵਾ। ਰਾਣਾ ਸਾਹਿਬ ਡੀਂਗਾਂ ਤਾਂ ਬਥੇਰੀਆਂ ਮਾਰਦੇ ਆ, ਮੈਂ ਵਿਕਾਸ ਕੀਤਾ, ਇੱਧਰੋਂ ਆਹ ਕਰਤਾ, ਉਹ ਕਰਤਾ, ਮੰਡ ਦੇ ਵਿੱਚ ਜਿਹੜੇ ਉਹ ਦਰਿਆ ਦੇ ਵਿੱਚ ਬੰਨ੍ਹ ਬੰਨ੍ਹ ਤੇ, ਕੋਈ ਗੱਲ ਨਹੀਂ, ਉਹਨਾਂ ਦਾ ਨਿੱਜੀ ਕੰਮ ਆ, ਮੈਨੂੰ ਉੱਤੇ ਕੋਈ ਇਤਰਾਜ਼ ਨਹੀਂ, ਪਰ ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਜ਼ਿੰਮੇਵਾਰੀ ਬਣਦੀ ਆ। ਇੱਕ ਹਾਂ ਉਹ ਇਹ ਆ ਕਿ ਇਸ ਮੁੱਦੇ ਤੇ ਆਵਾਜ਼ ਨਹੀਂ ਉਠਾਉਂਦੇ ਉਹ। ਇਸ ਗੱਲ ਤੇ ਮੈਂ ਉਹਨਾਂ ਨੂੰ ਕਹਿ ਸਕਦਾ ਕਿ ਉਹ ਕਰਪਸ਼ਨ ਦੇ ਮੁੱਦੇ ਤੇ ਉਹਨਾਂ ਨੂੰ ਬੋਲਣਾ ਚਾਹੀਦਾ, ਪਰ ਉਹ ਬੋਲਦੇ ਨਹੀਂ।
ਤੇ ਕੌੜਾ ਸਾਹਿਬ, ਫਿਰ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਦੋਂ ਜਿਹੜੀ ਅਕਾਲੀ ਦਲ ਸੱਤਾ ਦੇ ਵਿੱਚ ਸੀਗਾ, ਉਹਨਾਂ ਦੇ MLA ਸੀ, ਮੰਤਰੀ ਸੀਗੇ, ਮੁੜ ਕੇ congress ਦੇ ਰਹੇ, ਤੇ ਸੁਲਤਾਨਪੁਰ ਉੱਥੇ ਦੇ ਉੱਥੇ ਹੀ ਆ। ਕੀ ਗੱਲ ਕਿ ਸੁਲਤਾਨਪੁਰ ਨੂੰ ਕੋਈ ਵਧੀਆ ਲੀਡਰ ਮਿਲ ਹੀ ਨਹੀਂ ਰਿਹਾ ਕਿਸੇ ਪਾਰਟੀ ਦਾ ਵੀ?
ਸੁਲਤਾਨਪੁਰ ਨੂੰ ਵਧੀਆ ਲੀਡਰ ਕਿੱਥੋਂ ਮਿਲੇਗਾ? ਕਿਉਂਕਿ ਜਿਹੜੇ ਇੱਥੇ ਲੀਡਰ ਕੰਮ ਕਰਨਾ ਚਾਹੁੰਦੇ ਆ, ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੀਡਰ ਬਣਾਉਣ ਦੀ ਬਜਾਏ ਅਕਾਲੀਆਂ ਤੋਂ, ਕਾਂਗਰਸੀਆਂ ਤੋਂ ਲੀਡਰ ਲਿਆ ਕੇ ਅੱਜ ਕੱਲ੍ਹ ਪਾਰਟੀਆਂ ਨੇ ਇੱਕ ਮੇਲਾ ਲਾਇਆ ਹੋਇਆ, ਇੱਕ ਹੋੜ ਲੱਗੀ ਹੋਈ ਆ, ਸੱਜਿਓਂ ਖੱਬੇ ਤੇ ਖੱਬਿਓਂ ਸੱਜੇ। ਇਹ ਹੋੜ ਦੇ ਵਿੱਚ ਹੀ ਸੁਲਤਾਨਪੁਰ ਆ। ਔਰ ਸੁਲਤਾਨਪੁਰ ਨੂੰ ਮੌਜੂਦਾ ਲੀਡਰ ਇੱਥੇ ਦਾ ਚਾਹੀਦਾ, ਲੋਕਲ ਲੀਡਰ ਚਾਹੀਦਾ, ਜਿਹੜਾ ਇਹਦੇ ਧਰਾਤਲ ਬਾਰੇ ਜਾਣਦਾ ਹੋਵੇ ਔਰ ਧਰਾਤਲ ਦੀ ਗੱਲ ਕਰਦਾ ਹੋਵੇ। ਇੱਥੇ ਧਰਾਤਲ ਦੀ ਗੱਲ ਕੋਈ ਨਹੀਂ ਕਰਦਾ, ਲੁੱਟਣ ਦੀ ਗੱਲ ਕਰਦੇ ਆ। ਭਾਵੇਂ ਜਿੰਨੇ ਮਰਜ਼ੀ ਤੁਸੀਂ ਬਾਹਰੀ ਲੈ ਆਓ, ਬਾਹਰੀਆਂ ਨੇ ਲੁੱਟਣਾ ਹੀ ਆ। ਔਰ ਇਹਦੇ ਨਾਲ ਇੱਕ ਮੈਂ ਹੋਰ ਤੁਹਾਨੂੰ ਜਾਣਕਾਰੀ ਵਿੱਚ ਵਾਧਾ ਕਰ ਦੇਵਾਂ ਤੁਹਾਡੇ, ਪਿਛਲੀਆਂ ਸਰਕਾਰਾਂ ਦੇ ਸਮੇਂ ਸੁਲਤਾਨਪੁਰ ਲੋਧੀ ਨੂੰ ਸਮਾਰਟ ਸਿਟੀ ਐਲਾਨਿਆ ਗਿਆ ਸੀ
ਜੀ,
ਔਰ ਉਸ ਸਮਾਰਟ ਸਿਟੀ ਐਲਾਨਣ ਦੇ ਬਾਅਦ ਇਸ ਟਾਈਮ ਤੀਸਰੀ ਸਰਕਾਰ ਆ ਗਈ ਆ। ਔਰ ਤਿੰਨਾਂ ਸਰਕਾਰਾਂ ਦੇ ਵਿੱਚ ਹੋਇਆ ਕੀ ਹੈ? ਇੱਥੇ ਸ਼ਹਿਰ ਨੂੰ ਉਜਾੜਨ ਵਾਲੀ ਗੱਲ ਕਰੀ ਜਾ ਰਹੇ ਆ, ਵਸਾਉਣ ਵਾਲੀ ਕੋਈ ਨਹੀਂ। ਇੱਕ ਸੀਵਰੇਜ ਪੱਟ ਹੁੰਦਾ, ਸੜਕਾਂ ਬਣਦੀਆਂ ਤੇ ਦੂਸਰਾ ਸੀਵਰੇਜ ਸ਼ੁਰੂ ਹੋ ਜਾਂਦਾ, ਦੂਸਰਾ ਸੀਵਰੇਜ ਬੰਦ ਹੁੰਦਾ ਤੇ ਤੀਸਰਾ ਵਾਟਰ ਸਪਲਾਈ ਦਾ ਕੰਮ ਸ਼ੁਰੂ ਹੋ ਜਾਂਦਾ। ਲੋਕਾਂ ਵਾਸਤੇ ਨਰਕ ਭਰੀ ਜ਼ਿੰਦਗੀ ਬਣਾ ਰੱਖੀ ਹੈ ਇਸ ਸਮਾਰਟ ਸਿਟੀ ਨੇ। ਸਮਾਰਟ ਸਿਟੀ ਤਾਂ ਹੁੰਦੀ, ਜਿੰਨੇ ਪੈਸੇ ਸਮਾਰਟ ਸਿਟੀ ਤੇ ਲਾ ਰਹੇ ਆ, ਇੰਨੇ ਪੈਸਿਆਂ ਨਾਲ ਤੇ ਸ਼ਹਿਰ ਹੀ ਨਵਾਂ ਉਸਾਰਿਆ ਜਾ ਸਕਦਾ ਸੀ। ਇਹ ਇੱਕ ਬੇਈਮਾਨੀ ਤੇ ਕਰਪਸ਼ਨ ਦਾ ਤਰੀਕਾ ਸਮਾਰਟ ਸਿਟੀ। ਮੈਂ ਇਹਨੂੰ ਕੋਈ ਤਰੱਕੀ ਜਾਂ ਬਹੁਤ ਵਧੀਆ ਗੱਲ ਨਹੀਂ ਸਮਝਦਾ ਕਿ ਸਮਾਰਟ ਸਿਟੀ ਦੇ ਨਾਂ ਤੇ ਇੱਕ ਬਹੁਤ ਵੱਡੀ ਕਰਪਸ਼ਨ ਤੇ ਮਾਫੀਆ।
ਬਿਲਕੁਲ ਜੀ, ਜੇ ਆਪਾਂ ਤੁਸੀਂ ਗੱਲਬਾਤ ਕੀਤੀ ਆ ਕੌੜਾ ਸਾਹਿਬ ਜੀ ਲੋਕਲ ਲੀਡਰਾਂ ਦੀ, ਤੇ ਜਿਹੜੇ congress ਪਾਰਟੀ ਦੇ ਲੀਡਰ ਸੀਗੇ ਉਹ ਤਾਂ ਲੋਕਲ ਹੀ ਸੀਗੇ, ਤੇ ਬੀਬੀ ਨੂੰ ਵੀ ਆਪਾਂ ਲੋਕਲ ਹੀ ਕਹਿ ਸਕਦੇ ਆ, ਏਡੀ ਕੋਈ ਗੱਲ ਨਹੀਂ ਹੈਗੀ। ਤੇ ਉਹਨਾਂ ਦੇ ਪਿਤਾ ਜੀ ਨੇ ਵੀ ਲੰਮਾ ਸਮਾਂ ਸਿਆਸਤ ਕੀਤੀ ਆ ਤੇ ਉਹਨਾਂ ਨੇ ਵੀ ਕੁਛ ਨਹੀਂ ਸਵਾਰਿਆ ਮੈਨੂੰ ਤਾਂ ਲੱਗਦਾ।
ਬਹੁਤ ਸਵਾਰਿਆ ਜੀ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਆਪਣਾ ਸਵਾਰਿਆ, ਜਿਹੜਾ ਆਪਣਾ ਸਵਾਰ ਲੈਂਦਾ ਉਹਦੇ ਬਾਅਦ ਦੂਸਰੀ ਗੱਲ ਦੀ ਲੋੜ ਨਹੀਂ ਰਹਿੰਦੀ। ਔਰ ਆਪਣਾ ਸਵਾਰਿਆ ਵੀ ਇੰਨਾ ਕਿ ਮੈਂ ਇੱਕ ਡਿਬੇਟ ਦੇ ਵਿੱਚ ਵੀ ਸਾਕਸ਼ਾਤ ਸਾਰਿਆਂ ਦੇ ਸਾਹਮਣੇ ਬੋਲਿਆ ਸੀ ਕਿ ਬੁਰਜ ਖਲੀਫਾ ਵਰਗੀ ਇਮਾਰਤ ਉਹਨਾਂ ਨੇ ਆਪਣੇ ਲਈ ਬਣਾਈ ਆ ਜਿਹਦੇ ਵਿੱਚ ਉਹ ਰਹਿ ਰਹੇ ਆ। ਔਰ 550 ਸਾਲਾਂ ਤੇ ਜਿੰਨਾ ਵੀ ਪੈਸਾ ਸਮਾਰਟ ਸਿਟੀ ਵਾਸਤੇ ਹੋਰ ਡਿਵੈਲਪਮੈਂਟ ਵਾਸਤੇ ਆਇਆ ਸੀਗਾ, ਉਹਨੂੰ ਸਹੀ ਢੰਗ ਦੇ ਨਾਲ ਇੱਥੇ ਨਹੀਂ ਲਾਇਆ ਗਿਆ। ਇੱਥੇ 3-3 ਕਰੋੜ ਦੇ ਝਾੜੂ ਮਸ਼ੀਨਰੀ ਨਾਂ ਤੇ, ਝਾੜੂ ਕਿਹੜੀ ਮਸ਼ੀਨਰੀ ਆ ਜਿਹੜੀ 3-3 ਕਰੋੜ ਦੀ ਮਸ਼ੀਨਰੀ ਜਿਹੜੀ ਆ, ਉਹ ਸਿਰਫ ਝਾੜੂ ਹੀ ਖਰੀਦ, ਝਾੜੂ ਤੇ ਡਸਟਬਿਨ ਕਹਿੰਦੇ ਜੀ ਸਫਾਈ ਵਾਸਤੇ ਮਸ਼ੀਨਰੀ ਖਰੀਦੀ ਆ। ਉਹਦਾ ਜਿਹੜਾ ਮੈਪ ਆ ਇਹਨਾਂ ਦਾ ਆਪ ਦਾ ਲਿਖਿਆ ਹੋਇਆ, ਜਿਹੜਾ ਕਰਪਸ਼ਨ ਦੇ ਆਪਣੇ ਇਲੈਕਸ਼ਨ ਦੇ ਦੌਰਾਨ ਇਹਨਾਂ ਨੇ ਪੰਪਲੇਟ ਵੰਡੇ ਆ, ਉਹਦੇ ਉੱਤੇ ਲਿਖਿਆ ਕਿ 3 ਕਰੋੜ ਦੇ ਲਗਭਗ ਅਸੀਂ ਮਸ਼ੀਨਰੀ ਖਰੀਦੀ ਆ ਸਫਾਈ ਵਾਸਤੇ, ਡਸਟਬਿਨ ਤੇ ਝਾੜੂ। ਦੱਸੋ ਇਹ ਕਿਹੜੀ ਮਸ਼ੀਨਰੀ ਆ? ਜੇ ਤੁਹਾਡੀ ਨੌਲੇਜ ਵਿੱਚ ਹੈਗੀ ਆ ਝਾੜੂ ਮਸ਼ੀਨਰੀ ਆ ਤਾਂ ਮੈਂ ਮੰਨ ਲੈਣਾ ਕਿ ਮਸ਼ੀਨਰੀ ਆ।
ਜੀ ਬਿਲਕੁਲ ਜੀ, ਵੈਸੇ ਗੱਲਾਂ ਵਾਕਈ ਸੁਲਤਾਨਪੁਰ ਦੇ ਵਿੱਚ ਹਾਸੋਹੀਣੀਆਂ ਹੀ ਹੋ ਰਹੀਆਂ ਨੇ, ਕਿਉਂਕਿ ਲੰਮਾ ਸਮਾਂ ਹੋ ਗਿਆ ਕੋਈ ਵਿਕਾਸ ਜਿਹੜਾ ਦੇ ਨਾਂ ਦੀ ਜਿਹੜੀ ਚੀਜ਼ ਆ ਨਜ਼ਰ ਨਹੀਂ ਆ ਰਹੀ। ਤੇ ਕੌੜਾ ਸਾਹਿਬ ਜੀ, ਜੇ ਆਪਾਂ ਸਿਹਤ ਸਹੂਲਤਾਂ ਦੀ ਗੱਲਬਾਤ ਕਰੀਏ, ਬੜਾ 550 ਸਾਲਾਂ ਚੱਲਿਆ ਸੀ ਵੀ ਇੱਥੇ ਜੀ ਏਮਜ ਵਰਗਾ ਹਸਪਤਾਲ ਬਣ ਜਾਣਾ ਜੀ, ਇੱਥੇ ਬੜੇ ਵੱਡੇ ਅਦਾਰੇ ਬਣ ਜਾਣੇ। ਮੈਨੂੰ ਤਾਂ ਕਿਸੇ ਨੇ, ਕਿਉਂਕਿ ਮੈਂ 2008 'ਚ ਸੁਲਤਾਨਪੁਰ ਆਇਆ ਤੇ ਮੈਨੂੰ ਤਾਂ ਕਿਸੇ ਨੇ ਵੀ ਦੱਸਿਆ ਸੀ ਕਿ ਜਿਹੜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯੂਨੀਵਰਸਿਟੀ ਆ ਉਹ ਵੀ 550 ਸਾਲਾਂ ਤੇ ਜਦੋਂ 69 ਦਾ 500 ਸਾਲਾਂ ਤੇ ਸੌਰੀ 1969 ਦੇ ਵਿੱਚ ਬਣਾਇਆ ਵੀ ਇੱਥੇ ਬਣਨਾ ਚਾਹੁੰਦੀ ਸੀ ਤੇ ਇੱਥੋਂ ਦੇ ਲੀਡਰਾਂ ਨੇ ਮੰਨ ਦਿੱਤੀ। ਤੇ ਵਿੱਦਿਅਕ ਪਿੱਛੋਂ ਵੀ ਤਾਂ ਸ਼ਹਿਰ ਦਾ ਹਾਲ।
ਵਿੱਦਿਅਕ ਪੱਖੋਂ ਵੀ ਤੁਹਾਡਾ ਸਵਾਲ ਜਵਾਬ ਵਾਜਬ ਆ ਔਰ ਐਜੂਕੇਸ਼ਨ ਪੱਖੋਂ ਵੀ, ਐਜੂਕੇਸ਼ਨ ਵਿੱਦਿਅਕ ਯਾਨੀ ਕਿ ਸਿਹਤ ਸਹੂਲਤਾਂ ਵੱਲੋਂ ਵੀ, ਦੋਨਾਂ ਵੱਲੋਂ ਹੀ ਇਹ ਸਾਡਾ ਏਰੀਆ ਜਿਹੜਾ ਪਛੜਿਆ ਹੋਇਆ। ਜੇ ਕੋਈ ਵੀ ਸਹੂਲਤ ਲੈਣ ਦੀ ਸਾਨੂੰ ਲੋੜ ਪੈਂਦੀ ਆ ਤੇ ਜਲੰਧਰ ਤੋਂ ਉਰੇ ਸਾਡੇ ਵਾਸਤੇ ਕੋਈ ਹਸਪਤਾਲ ਹੈ ਨਹੀਂ। ਸਾਡਾ ਲੋਕਲ ਹਸਪੀਟਲ ਜਿਹੜਾ ਸੁਲਤਾਨਪੁਰ ਲੋਧੀ ਦਾ, ਉਹਦੇ ਵਿੱਚ ਬਹੁਤ ਹੀ ਵਧੀਆ ਮਸ਼ੀਨਰੀ ਜਿਹੜੀ ਆ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ 550 ਸਾਲਾਂ ਤੇ 19 ਦੇ ਵਿੱਚ ਆਈ ਸੀ, ਜਿਹੜੀ ਇੱਕ ਇੱਕ ਕਰਕੇ ਇੱਥੋਂ ਦੇ SMO ਨੇ ਫਗਵਾੜਾ ਜਾਂ ਦੂਸਰੇ ਹਸਪੀਟਲਾਂ ਦੇ ਵਿੱਚ ਟਰਾਂਸਫਰ ਕਰ ਦਿੱਤੀ। ਕੁਝ ਮਸ਼ੀਨਾਂ ਇੱਥੇ ਡੋਨੇਟ ਵੀ ਹੋ ਕੇ ਆਈਆਂ ਸੀ, ਔਰ ਡੋਨੇਟ ਹੋਈਆਂ ਮਸ਼ੀਨਾਂ ਜਿਹੜੀਆਂ ਉਹ ਵੀ ਇਹਨਾਂ ਨੇ ਦੂਸਰੇ ਹਸਪੀਟਲਾਂ ਦੇ ਵਿੱਚ ਭੇਜ ਦਿੱਤੀਆਂ। ਇੱਥੇ ਸਿਹਤ ਸਹੂਲਤ ਦਾ ਇੱਦਾਂ ਦਾ ਹਾਲ ਆ। ਔਰ ਦੂਸਰਾ, ਜੇ ਸੱਚ ਪੁੱਛਣਾ ਚਾਹੁੰਦੇ ਹੋ ਤਾਂ ਸੱਚ ਕੋਈ ਲੀਡਰ ਬੋਲਣਾ ਨਹੀਂ ਚਾਹੁੰਦਾ ਤੇ ਮੈਂ ਸੱਚ ਬੋਲੇ ਬਿਨਾਂ ਰਹਿ ਨਹੀਂ ਸਕਦਾ।
ਇਹਨਾਂ ਹਸਪਤਾਲਾਂ, ਇਹ ਸਰਕਾਰੀ ਹਸਪਤਾਲ ਜਿਹੜੇ ਆ, ਸਿਰਫ ਤੇ ਸਿਰਫ ਫਰਜ਼ੀ ਛਵੀਆਂ ਬਣਾਉਣ ਤੇ ਫਰਜ਼ੀ ਲੋਕਾਂ ਦੇ ਪਰਚੇ ਬਣਾਉਣ ਜੋਗੀਆਂ ਰਹਿ ਗਈਆਂ। ਇਹਨਾਂ ਨੂੰ ਸਿਹਤ ਸਹੂਲਤਾਂ ਵਾਸਤੇ ਹਸਪਤਾਲ ਨਾ ਕਹੋ, ਫਰਜ਼ੀ ਛਵੀਆਂ ਵਾਸਤੇ ਕਹਿ ਦਿਓ। ਲੀਡਰਾਂ ਦਾ ਹੱਥ ਠੋਕਾ ਆ, ਮੇਰੀ ਪਾਰਟੀ ਦਾ, ਇਹਦਾ ਆਹ ਕੰਮ ਕਰ ਦਿਓ ਜੀ, ਇਹਦਾ ਪਰਚਾ ਬਣਾ ਦਿਓ। ਇਹ ਸਿਹਤ ਸਹੂਲਤਾਂ ਨਹੀਂ ਦੇ ਰਿਹਾ, ਇਹ ਲੋਕਾਂ ਨੂੰ ਇੱਕ ਇਹੋ ਜਿਹੀ ਦਲਦਲ ਦੇ ਵਿੱਚ ਫਸਾ ਰਿਹਾ, ਜਿਹੜੇ ਲੋਕ ਰਲ ਮਿਲ ਕੇ ਰਹਿਣੇ ਚਾਹੀਦੇ ਆ, ਉਹਨਾਂ ਨੂੰ ਲੜਾਈਆਂ ਤੇ ਹੋਰ ਕੰਮਾਂ ਵੱਲ ਪ੍ਰੇਰਿਤ ਕਰ ਰਿਹਾ।
ਕੌੜਾ ਸਾਹਿਬ, ਇੱਕ ਗੱਲ ਮੈਂ ਹੋਰ ਜਾਣਨੀ ਚਾਹੁੰਦਾ ਵਾਂ, ਜੇ ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵਾਅਦਿਆਂ ਦੀ ਗੱਲ ਕੀਤੀ ਆ, ਇਹ ਵੀ ਵਿੱਚ ਵਾਅਦਾ ਸੀਗਾ ਕਿ ਪੰਜਾਬ ਦੀ ਲਾਅ ਐਂਡ ਆਰਡਰ ਜਿਹੜਾ ਵਾ ਉਹ ਵੀ ਜਿਹੜਾ ਸੁਧਾਰਿਆ ਜਾਊਗਾ ਤੇ ਨਾਲ ਦੀ ਨਾਲ ਜਿਹੜੇ ਨਸ਼ੇ ਵੀ ਖਤਮ ਕੀਤੇ ਜਾਣਗੇ। ਵੈਸੇ ਤਾਂ ਰੋਜ਼ ਹੀ ਖਬਰਾਂ ਆਉਂਦੀਆਂ ਲਾਅ ਐਂਡ ਆਰਡਰ ਦੀਆਂ ਪੰਜਾਬ ਦੇ ਜਿਹੜੇ ਜਿਹੇ ਹਾਲਾਤ ਨੇ ਆਪਣੇ ਸਾਹਮਣੇ ਦੇ, ਖਾਸ ਕਰਕੇ ਮੈਂ ਗੱਲ ਕਰਨਾ ਚਾਹੁੰਦਾ ਸੁਲਤਾਨਪੁਰ ਹਲਕੇ ਦੀ, ਤੇ ਪਿਛਲੇ ਦਿਨਾਂ ਦੇ ਵਿੱਚ ਇੱਥੇ ਵੀ ਆ ਵੀ ਬੜਾ ਕੁਝ ਹੋ ਰਿਹਾ ਵਾ ਤੇ ਆਪਾਂ ਦੇਖਦੇ ਹਾਂ ਵੀ ਇੱਥੇ ਵੀ ਲਾਅ ਐਂਡ ਆਰਡਰ ਦੇ ਹਾਲਾਤਾਂ ਨੂੰ ਲੈ ਕੇ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਲਾ ਐਂਡ ਆਰਡਰ ਇਹ ਇੱਕ ਲੋਕਾਂ ਦੀ ਬਹੁਤ ਮੁੱਢਲੀ ਸਹੂਲਤ ਲੋਕਾਂ ਨੂੰ ਮਿਲਣੀ ਚਾਹੀਦੀ ਆ ਔਰ ਲੋਕ ਇਸ ਤੋਂ ਵਾਂਝੇ ਆ। ਕਿਉਂ ਵਾਂਝੇ ਆ? ਕਿਉਂਕਿ ਸਰਕਾਰ ਦਾ ਧਿਆਨ ਹੀ ਨਹੀਂ ਲਾਅ ਐਂਡ ਆਰਡਰ ਦੇ ਬਾਰੇ ਦੇ ਵਿੱਚ। ਔਰ ਇਹਦੇ ਨਾਲ ਮੈਂ ਇੱਕ ਦੋ ਗੱਲਾਂ ਹੋਰ ਜੋੜ ਦੇਵਾਂ ਕਿਉਂਕਿ ਇਹਦਾ ਜਵਾਬ ਤਾਂ ਢੁਕਵਾਂ ਬਣੇਗਾ ਜੇ ਉਹ ਨਾਲ ਜੁੜਨਗੀਆਂ।
ਜੀ,
ਤੇ ਉਹ ਗੱਲਾਂ ਇਹ ਆ ਕਿ ਸਾਡੇ ਸੀਐਮ ਸਾਹਿਬ, ਜਿਨ੍ਹਾਂ ਦਾ ਪ੍ਰਚਾਰ ਮੈਂ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਕੀਤਾ ਸੀ ਔਰ ਅੱਜ ਵੀ ਪਾਰਟੀ ਦੇ ਨਾਲ ਆ, ਮੈਂ ਅੱਜ ਵੀ ਦਿਲੋਂ ਪਾਰਟੀ ਨੂੰ ਪਿਆਰ ਕਰਦਾ, ਪਰ ਜੇ ਕੰਮ ਚੰਗੇ ਹੋਣਗੇ ਤੇ ਪਿਆਰ ਦੇਵਾਂਗੇ, ਜੇ ਨਹੀਂ ਹੋਣਗੇ ਤੇ ਫਿਰ ਅਸੀਂ ਉਹ ਝੂਠ ਦੇ ਹਾਮੀ ਨਹੀਂ ਬਣਾਂਗੇ। ਅਸੀਂ ਮਾਫੀਆ ਬੰਦ ਕਰਨ ਦੀ ਗੱਲ ਕੀਤੀ ਸੀ। ਸਾਡੇ ਸੀਐਮ ਕਹਿੰਦੇ ਸੀ ਸਰਕਾਰਾਂ ਮਾਫੀਆ ਚਲਾਉਂਦੀਆਂ, ਮਾਫੀਆ ਆਪਣੇ ਆਪ ਨਹੀਂ ਚੱਲਦਾ। ਜੇ ਰੇਤ ਦੀ ਗੱਲ ਕਰ ਲਈਏ ਤੇ ਰੇਤ ਅੱਜ ਉਸੇ ਤਰ੍ਹਾਂ ਮਾਫੀਆ ਉਹੀ ਚੱਲਣ ਡਿਆ, ਉਹੀ ਲੀਡਰਾਂ ਦਾ ਚੱਲਦਾ, ਉਸੇ ਤਰ੍ਹਾਂ ਦਾ ਕੰਮ ਹੋ ਰਿਹਾ। ਸ਼ਰਾਬ ਠੇਕਿਆਂ ਦੀ ਗੱਲ ਹੁੰਦੀ ਸੀ, ਮਾਫੀਆ ਚੱਲਦਾ, ਉਸੇ ਤਰ੍ਹਾਂ ਪ੍ਰਿੰਟ ਰੇਟ ਤੋਂ ਚੌਗੁਣੇ ਚੌਗੁਣੇ ਰੇਟਾਂ ਤੇ ਸ਼ਰਾਬ, ਮੇਰੇ ਕੋਲ ਸਬੂਤ ਪਏ ਆ। ਮੈਂ ਕਿਸੇ ਵੇਲੇ ਇਸ ਟੌਪਿਕ ਤੇ ਤੁਸੀਂ ਕਦੇ ਵੀ ਮੀਡੀਆ ਮੇਰੇ ਨਾਲ ਗੱਲਬਾਤ ਕਰ ਰਹੇ ਹੋ, ਮੈਂ ਤੁਹਾਨੂੰ ਸਬੂਤਾਂ ਸਮੇਤ ਦਿਖਾਊਂਗਾ ਕਿ ਇੱਥੇ ਸੁਲਤਾਨਪੁਰ 'ਚ ਨਹੀਂ, ਕਪੂਰਥਲੇ ਜ਼ਿਲ੍ਹੇ 'ਚ, ਪੂਰੇ ਪੰਜਾਬ ਦਾ ਨਹੀਂ ਮੈਂ ਕਹਿ ਸਕਦਾ, ਇਹਦੇ ਵਿੱਚ ਇਹ ਮਾਫੀਆ ਚੱਲਦਾ। ਦੋ ਮਾਫੀਆ ਇਹ ਆ, ਔਰ ਮਾਫੀਆ ਦਾ ਨਾਮ ਮੈਂ ਤਾਂ ਲਿਆ, ਇਹਦੇ ਨਾਲ ਨਾਲ ਇਹ ਜਿਹੜਾ ਫਰੌਤੀਆਂ ਵਾਲੇ ਜਾਂ ਕਿਸੇ ਨੂੰ ਧਮਕੀ ਵਾਲਾ ਫੋਨ ਆਉਣਾ, ਇਹ ਵੀ ਇੱਕ ਨਵਾਂ ਮਾਫੀਆ ਪੈਦਾ ਹੋਇਆ। ਔਰ ਇਹ ਮਾਫੀਆ ਦੇ ਜੜ੍ਹ ਕਿੱਥੋਂ ਤੱਕ ਆ? ਇਹ ਮਾਫੀਆ ਦਾ ਦੂਸਰਾ ਬਦਲਵਾਂ ਰੂਪ ਆ। ਇਹ ਲੋਕਾਂ ਨੂੰ ਧਮਕੀਆਂ ਆਉਣੀਆਂ, ਲੋਕਾਂ ਨੂੰ ਇਸ ਤਰ੍ਹਾਂ ਦੇ ਫਰੌਤੀਆਂ ਦੇ ਫੋਨ ਆਉਣੇ।
ਜੀ ਕੌੜਾ ਸਾਹਿਬ ਜੀ, ਇੱਕ ਗੱਲ ਹੋਰ ਮੈਂ ਜਾਣਨੀ ਚਾਹੁੰਦਾ, ਹੁਣ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਸਿਰ ਤੇ ਨੇ ਤੇ ਵੱਖ-ਵੱਖ ਉਮੀਦਵਾਰ ਲੋਕਾਂ ਦੇ ਕੋਲ ਜਾਂਦੇ, ਕੀ ਜਿਹੜੇ ਸੁਲਤਾਨਪੁਰ ਲੋਧੀ ਦੇ ਹਲਕੇ ਦੇ ਲੋਕ ਨੇ ਉਹ ਇਹਨਾਂ ਮੰਗਾਂ ਨੂੰ, ਇਹਨਾਂ ਗੱਲਾਂ ਨੂੰ ਲੋਕਾਂ ਉਹਨਾਂ ਦੇ ਉਮੀਦਵਾਰਾਂ ਦੇ ਸਾਹਮਣੇ ਰੱਖ ਰਹੇ ਆ, ਕੋਈ ਇਹੋ ਜਿਹੀ ਗੱਲ ਚੱਲ ਰਹੀ ਆ?
ਬਿਲਕੁਲ ਜੀ, ਮੈਂ ਲੋਕਾਂ ਦਾ ਹੀ ਨੁਮਾਇੰਦਾ ਵਾਂ। ਮੈਂ ਸੱਚ ਦਿਲੋਂ ਲੈ ਕੇ ਮੈਂ ਲੋਕਾਂ ਦੇ ਨਾਲ ਖੜਿਆ ਤੇ ਜਿਸ ਦਿਨ ਵੀ ਗੱਲ ਇਹਨਾਂ ਮੁੱਦਿਆਂ ਤੇ ਕਿਤੇ ਡਿਬੇਟ ਹੋਊਗੀ ਤੇ ਦੱਸ ਜ਼ਰੂਰ ਦੇਵਾਂਗਾ ਕਿ ਲੋਕਾਂ ਦੇ ਮੁੱਦੇ ਕੀ ਆ। ਲੋਕਾਂ ਦੇ ਮੁੱਦੇ ਜਿਹੜੇ ਆ ਉਹ ਆ ਸਭ ਤੋਂ ਪਹਿਲਾਂ ਨਸ਼ੇ ਦਾ ਮੁੱਦਾ, ਜਿਹੜਾ ਅਸੀਂ ਚੁਟਕੀਆਂ ਨਾਲ ਹੱਲ ਕਰਨਾ ਚਾਹੁੰਦੇ ਸੀ। ਤੇ ਸਾਡੇ ਸੀਐਮ ਸਾਹਿਬ ਨੇ, ਮੇਰਾ ਖਿਆਲ ਆ ਵੀ ਬਹੁਤ ਵਾਰ, ਮੈਂ ਗਿਣਤੀ ਨਹੀਂ ਕਰ ਸਕਦਾ ਜਿੰਨੀ ਵਾਰ ਇਹ ਬਿਆਨ ਦਿੱਤਾ ਕਿ ਥਾਣਿਆਂ ਦੇ ਮੁਖੀ ਜਿਹੜੇ ਆ, ਡੀਐਸਪੀ ਜਿਹੜੇ ਆ, ਉਹ ਜ਼ਿੰਮੇਵਾਰ ਹੋਣਗੇ ਜੇ ਕਿਤੇ ਵੀ ਮੌਤ ਹੁੰਦੀ ਆ। ਜੇ ਤਾਂ ਉਹਨਾਂ ਨੇ ਕਿਸੇ ਨੂੰ ਜ਼ਿੰਮੇਵਾਰ ਬਣਾਇਆ ਤੇ ਨਸ਼ਾ ਬੰਦ ਹੋ ਜਾਂਦਾ। ਜਿੰਨੀ ਦੇਰ ਉਹਨਾਂ ਨੇ ਕਿਸੇ ਮੁਖੀ ਨੂੰ ਜ਼ਿੰਮੇਵਾਰ ਹੀ ਨਹੀਂ ਬਣਾਇਆ ਤੇ ਨਸ਼ਾ ਕਿੱਦਾਂ ਖਤਮ ਹੋ ਜਾਏਗਾ? ਜਦੋਂ ਉਹ ਕਹਿੰਦੇ ਸੀ ਸਰਕਾਰਾਂ ਵੇਚਦੀਆਂ, ਤੇ ਹੋ ਸਕਦਾ, ਮੈਂ ਇਲਜ਼ਾਮ ਨਹੀਂ ਲਾ ਰਿਹਾ, ਮੈਂ ਤੇ ਉਹਨਾਂ ਦੇ ਜਿਹੜੇ ਦੱਸੇ ਹੋਈਆਂ ਔਰ ਜਾਂ ਉਹਨਾਂ ਦੇ ਜਿਹੜੇ ਕਹੇ ਹੋਏ ਬਚਨ ਆ ਉਹਨਾਂ ਨੂੰ ਹੀ ਕਹਿ ਰਿਹਾ ਕਿ ਇਹ ਸਰਕਾਰਾਂ ਹੀ ਚਲਾਉਂਦੀਆਂ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you, ਔਰ ਤੁਹਾਡਾ ਵੀ ਔਰ ਤੁਹਾਡੇ ਚੈਨਲ ਦਾ ਵੀ ਔਰ ਦਰਸ਼ਕਾਂ ਦਾ ਵੀ ਮੈਂ ਧੰਨਵਾਦ ਕਰਦਾ। ਜੇ ਕੋਈ ਚੰਗੇ ਲਫ਼ਜ਼ ਲੱਗੇ ਹੋਏ ਹੋਣ ਤੇ ਇਹਨਾਂ ਨੂੰ ਸ਼ੇਅਰ ਕਰ ਦਿਓ। ਜੇ ਲੱਗਿਆ ਹੋਵੇ ਕਿ ਮੈਂ ਕੋਈ ਨਕਾਰਾ ਨੈਗੇਟਿਵਿਟੀ ਦੀ ਗੱਲ ਕੀਤੀ ਆ ਲੋਕਾਂ ਪ੍ਰਤੀ ਤੇ ਮੈਨੂੰ ਮਾਫ ਕਰ ਦਿਓ।
ਬਿਲਕੁਲ ਜੀ, ਬੜੇ ਅਹਿਮ ਮੁੱਦੇ ਨੇ ਸੁਲਤਾਨਪੁਰ ਲੋਧੀ ਦੇ, ਜਿਨ੍ਹਾਂ ਦੇ ਬਾਰੇ ਗੱਲ ਹੋਣੀ ਚਾਹੀਦੀ ਆ। ਹੁਣ ਇਸ ਵੇਲੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਵੀ ਲੋਕਾਂ ਕੋਲੇ ਜਾਂਦੇ ਹੋਣ ਤੇ ਲੋਕਾਂ ਨੂੰ ਵੀ ਸਾਡੀ ਅਪੀਲ ਬੇਨਤੀ ਆ ਵੀ ਜਿਹੜੇ ਤੁਹਾਡੇ ਮੁੱਦੇ ਨੇ ਉਹ ਉਮੀਦਵਾਰਾਂ ਦੇ ਸਾਹਮਣੇ ਉਠਾਓ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਨਾਲ ਸੰਬੰਧਿਤ ਇਹ ਧਰਤੀ ਆ ਤੇ ਇੱਥੋਂ ਦੇ ਮਸਲੇ ਹੱਲ ਹੋਣੇ ਚਾਹੀਦੇ। ਤਾਂ ਬਹੁਤ ਵਧੀਆ ਸ਼ਹਿਰ ਹੋਣਾ ਚਾਹੀਦਾ, ਜਿਸ ਤਰ੍ਹਾਂ ਵੈਟੀਕਨ ਸਿਟੀ ਆ, ਉਹੋ ਜਿਹਾ ਸ਼ਹਿਰ ਬਣਨਾ ਚਾਹੀਦਾ। ਮੈਂ ਕਹਿੰਦਾ ਵੀ ਜਿੰਨੇ ਧਾਰਮਿਕ ਸਥਾਨ ਨੇ, ਸ੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ, ਅਨੰਦਪੁਰ ਸਾਹਿਬ ਆ, ਤਲਵੰਡੀ ਸਾਹਿਬ ਆ, ਆਪਣਾ ਸੁਲਤਾਨਪੁਰ ਲੋਧੀ ਆ, ਬਹੁਤ ਵਧੀਆ ਸ਼ਹਿਰ ਬਣਨੇ ਚਾਹੀਦੇ ਸੀ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵਾ, ਸਾਡੀਆਂ ਪੰਥਕ ਸਰਕਾਰਾਂ ਵੀ ਬਣੀਆਂ, ਬੜੀਆਂ ਸਰਕਾਰਾਂ ਆਈਆਂ ਤੇ ਗਈਆਂ। ਸਰਕਾਰਾਂ ਤਾਂ ਸਦਾ ਕਿਸੇ ਦੀਆਂ ਰਹਿਣੀਆਂ ਨਹੀਂ ਗੀਆਂ, ਪਰ ਜਿਹੜੇ ਕੰਮ ਕੀਤੇ ਆ ਨਾ ਉਹ ਸਦਾ ਰਹਿੰਦੇ ਆ ਜੇ ਕੋਈ ਚੰਗੇ ਕੰਮ ਕਰੂਗਾ। ਸੋ ਸਾਡੀ ਅਪੀਲ ਬੇਨਤੀ ਆ ਕਿ ਸੁਲਤਾਨਪੁਰ ਜਿਹੜੇ ਵਾਸੀਆਂ ਦੀ ਆਵਾਜ਼ ਆ ਉਹ ਜ਼ਰੂਰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਸੁਣਨੀ ਚਾਹੀਦੀ ਆ ਤੇ ਇੱਥੇ ਜਿਹੜੀਆਂ ਸਹੂਲਤਾਂ ਦੀ ਲੋੜ ਆ ਜਾਂ ਜਿਹੜੇ ਕਾਰਜ ਹੋਣ ਵਾਲੇ ਆ ਉਹ ਕਰਾਉਣੇ ਚਾਹੀਦੇ ਆ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।